ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ। ਮਾਰਕੀਟ ਦੇ ਵਿੱਚ ਹੁਣ ਚੱਲ ਰਹੀ ਹੈ ਪੰਜਾਬ ਸਰਕਾਰ ਦੀ 200 ਰੁਪਏ ਵਾਲੀ monthly lottery, Punjab State Dear 200 monthly lottery, ਜਿਸ ਦਾ ਡਰਾ ਮਿਤੀ 3 ਤਰੀਕ 3 ਸਤੰਬਰ 2024 ਰਾਤ ਨੂੰ ਠੀਕ 8 ਵਜੇ। ਲਾਟਰੀ ਦਾ ਰਿਜ਼ਲਟ ਤੁਸੀਂ YouTube ਤੇ ਵੀ ਦੇਖ ਸਕਦੇ ਹੋ। 1.5 ਕਰੋੜ ਦਾ ਪਹਿਲਾ ਇਨਾਮ Guaranteed, ਜੋ ਕਿ ਸਿਰਫ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲੇਗਾ। 1.5 ਕਰੋੜ ਦਾ ਪਹਿਲਾ ਇਨਾਮ Guaranteed। ਇਸ ਲਾਟਰੀ ਦੀ ਖਾਸੀਅਤ ਇਹ ਹੈ ਕਿ ਇਸ ਲਾਟਰੀ ਦੀਆਂ ਟੋਟਲ ਸਿਰਫ 5 ਲੱਖ ਟਿਕਟਾਂ ਪ੍ਰਿੰਟ ਹੋਈਆਂ ਤੇ ਮੰਨ ਲਓ 5 ਲੱਖ ਟਿਕਟਾਂ ਦੇ ਵਿੱਚੋਂ 2 ਲੱਖ, 2.5 ਲੱਖ, 3 ਲੱਖ ਟਿਕਟਾਂ ਵਿਕਦੀਆਂ, ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਹੀ ਨਿਕਲੇਗਾ 1.5 ਕਰੋੜ ਦਾ ਪਹਿਲਾ ਇਨਾਮ Guaranteed। ਤਾਂ ਤੁਸੀਂ ਹੁਣ 1.5 ਕਰੋੜ ਦੇ ਮਾਲਕ ਬਣ ਜਾਣਾ ਹੈ। ਇਸ ਲਾਟਰੀ ਦੀ ਦੂਸਰੀ ਖਾਸੀਅਤ ਇਹ ਹੈ ਕਿ ਇਸ ਲਾਟਰੀ ਦੇ ਵਿੱਚ ਕੋਈ ABC series ਹੈ ਨਹੀਂਗਾ, ਯਾਨੀ ਕਿ ਇਕੱਲਾ ਲਾਟਰੀ ਦਾ ਨੰਬਰ ਹੈ ਤੇ ਜਿਹੜੇ ਭਰਾ ਦਾ ਨੰਬਰ ਮਿਲ ਗਿਆ, ਉਹ 1.5 ਕਰੋੜ ਦਾ ਹੁਣ ਮਾਲਕ ਹੈ। ਹੁਣ 3 ਤਰੀਕ 3 ਸਤੰਬਰ ਨੂੰ ਤੁਸੀਂ 1.5 ਕਰੋੜ ਦੇ ਮਾਲਕ ਬਣਨਾ ਹੈ। ਹੁਣ ਫਿਰ ਸੋਚਣ ਵਿਚਾਰਨ 'ਚ ਦੇਰ ਨਾ ਕਰੋ, ਸਾਡੇ ਦਲੀਪ ਲਾਟਰੀ ਸਟਾਲ ਤੇ ਆਓ, 200 ਰੁਪਈਆ ਖਰਚ ਕਰਕੇ ਲਾਟਰੀ ਦਾ ਟਿਕਟ ਖਰੀਦੋ ਤੇ 1.5 ਕਰੋੜ ਦੇ ਮਾਲਕ ਬਣੋ। ਪਤਾ ਯਾਦ ਰੱਖੋ, ਦਲੀਪ ਲਾਟਰੀ ਸਟਾਲ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ, ਨੇੜੇ ਬੱਸ ਸਟੈਂਡ, ਜੈਤੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਤੁਸੀਂ ਲੱਖਾਂ ਕਰੋੜਾਂ ਦੇ ਇਨਾਮ ਜਿੱਤ ਸਕੋ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, ਦਲੀਪ ਲਾਟਰੀ ਸਟਾਲ ਜੈਤੋ ਤੋਂ।